Real News Punjabi.
Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਯੂਨਿਟ ਬਟਾਲਾ ਵੱਲੋਂ ਨਸ਼ਿਆਂ ਵਿਰੁੱਧ ਚੌਥਾ ਜਾਗਰੂਕ camp Government Senior Secondary Smart School Sheikhupura ਵਿਖੇ ਪ੍ਰਿੰਸੀਪਲ ਮਨਜੀਤ ਸਿੰਘ ਸੰਧੂ ਵੱਲੋਂ ਦਿੱਤੇ ਵਿਸ਼ੇਸ਼ ਸਹਿਯੋਗ ਨਾਲ ਲਗਾਇਆ ਗਿਆ, ਜਿਸ ਦੀ ਅਗਵਾਈ ਸੰਸਥਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਪ੍ਰੋਜੈਕਟ ਇੰਚਾਰਜ ਰਵੀ ਭੂਸ਼ਣ ਸ਼ਰਮਾ ਵੱਲੋਂ ਕੀਤੀ ਗਈ। ਇਸ ਮੌਕੇ ਤੇ ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਦੇ ਵਾਈਸ ਪ੍ਰਧਾਨ ਮੈਨੇਜਰ ਅਤਰ ਸਿੰਘ, ਜ਼ਿਲ੍ਹਾ ਪ੍ਰਧਾਨ ਰਵੀ ਸ਼ਰਮਾ, ਜ਼ਿਲ੍ਹਾ ਚੇਅਰਮੈਨ ਜਗਤਪਾਲ ਮਹਾਜਨ ਤੋਂ ਇਲਾਵਾ ਸੰਜੀਵ ਮਹਿਤਾ, ਅਸ਼ਵਨੀ ਅਗਰਵਾਲ, ਹੈਪੀ ਟੋਕਾ, ਮੁਨੀਸ਼ ਸੋਢੀ, ਪ੍ਰਜੀਤ ਕੁਮਾਰ, ਦੀਪਕ ਸਾਨਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਪੰਜਾਬ ਵਾਈਸ ਪ੍ਰਧਾਨ ਮੈਨੇਜਰ ਅਤਰ ਸਿੰਘ ਨੇ ਸੰਬੋਧਨ ਦੌਰਾਨ ਕਿਹਾ ਕਿ ਸੁਨਹਿਰਾ ਭਾਰਤ ਵੱਲੋਂ ਨਸ਼ਿਆਂ ਖਿਲਾਫ ਛੇੜੀ ਗਈ ਜੰਗ ਦਾ ਇਹ ਚੌਥਾ ਕੈਂਪ ਹੈ, ਜੋ ਕਿ ਪੰਜਾਬ ਪ੍ਰਧਾਨ ਸ਼੍ਰੀ ਜੋਗਿੰਦਰ ਉਗਰਾਲਾ ਦੀ ਯੋਗ ਅਗਵਾਈ ਹੇਠ ਇਹ ਕੈਂਪ ਆਯੋਜਿਤ ਹੋ ਰਹੇ ਹਨ। ਮੈਨੇਜਰ ਅਤਰ ਸਿੰਘ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਆਪਣੇ ਮਾਤਾ-ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਨਸ਼ਿਆਂ ਖਿਲਾਫ ਜਾਗਰੂਕਤਾ ਅਭਿਆਨ ਵਿੱਚ ਸਾਡੇ ਨਾਲ ਹਿੱਸਾ ਬਣਨਾ ਚਾਹੀਦਾ ਹੈ।
ਸੁਣੋ, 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 ਸੱਜਣੋ, ਮਿੱਤਰੋ, ਪਿਆਰੇ ਦੋਸਤੋ, ਆਓ ਤੁਹਾਨੂੰ ਇੱਕ ਕਹਾਣੀ ਸੁਣਾਈਏ।
ਹੈਂ? ਕਿਹੜੀ ਕਹਾਣੀ?
ਆਓ ਸੁਣਾਈਏ ਇੱਕ ਕਹਾਣੀ ਸਾਡੀ ਜ਼ੁਬਾਨੀ। ਇੱਕ ਐਸਾ ਬੱਚਾ ਹੁੰਦਾ ਸੀ।
ਹੈਂ? ਬੱਚਾ?
ਇੱਕ ਵਿਦਿਆਰਥੀ ਹੁੰਦਾ ਸੀ।
ਹੈਂ? ਵਿਦਿਆਰਥੀ?
ਜੋ ਹਮੇਸ਼ਾ ਹੀ ਖੁਸ਼ ਰਹਿੰਦਾ ਸੀ। ਜੋ ਪੜ੍ਹਾਈ ਵਿੱਚ ਵੀ ਸਭ ਤੋਂ ਅੱਗੇ ਸੀ। ਜੋ ਖੇਡਾਂ ਵਿੱਚ ਵੀ ਅੱਗੇ ਰਹਿੰਦਾ ਸੀ। ਇੱਕ ਦਿਨ ਉਸਦੀ ਗੱਲ ਹੋਈ।
ਦੋਸਤਾਂ ਵਿੱਚ ਹਲਚਲ ਹੋਈ।
ਰੱਬ ਜਾਣੇ ਉਹਨੂੰ ਕੀ ਸਮਝਾਇਆ, ਗੱਲਾਂ ਗੱਲਾਂ ਵਿੱਚ ਉਸ ਨੂੰ ਬਹਿਲਾਇਆ।
ਦੋਸਤੀ ਦਾ ਦੇ ਕੇ ਵਾਸਤਾ ਐਸਾ ਉਸ ਨੂੰ ਰਾਹ ਦਿਖਾਇਆ।
ਗਲਤ ਰਸਤਾ ਉਸ ਨੂੰ ਦਿਖਾ ਕੇ, ਗਲਤ ਰਸਤਾ ਉਸ ਨੂੰ ਦਿਖਾ ਕੇ ਜ਼ਿੰਦਗੀ ਉਸ ਦੀ ਨੂੰ ਤਬਾਹ ਕਰਵਾਇਆ, ਤਬਾਹ ਕਰਵਾਇਆ, ਤਬਾਹ ਕਰਵਾਇਆ। ਹੁਣ ਮੇਰੇ ਸਾਥੀ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਨਾਟਕ ਪੇਸ਼ ਕਰ।
ਓ, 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 ਓਏ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ ਇਹਨੂੰ, ਨੱਪ ਦੇ, ਨੱਪ ਦੇ।
ਓ ਸਾਰਾ ਲਾ ਲਿਆ ਈ।
ਓਏ ਸਾਰਾ ਕਿਉਂ ਲਾਇਆ ਇਹਨੇ? ਕੀ ਹੋ ਗਿਆ ਓਏ? ਓਏ। ਓਏ, ਕੀ ਹੋ ਗਿਆ? ਫੜ ਓਏ। ਓਏ, ਕੀ ਹੋਇਆ? ਓਏ, ਉਹ ਮਰ ਗਿਆ ਈ ਓਏ। ਓਏ, ਭੱਜੋ ਓਏ।
ਆ ਦੇਖੀ ਤੇ ਜੀਤੇ ਪੁੱਤ ਉੱਠ ਜਾ, ਜੀਤੇ ਪੁੱਤ ਉੱਠ ਜਾ, ਵੇ ਜੀਤੇ।
ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਵੀ ਭੂਸ਼ਣ ਸ਼ਰਮਾ ਨੇ ਕਿਹਾ ਕਿ ਸ਼ਹੀਦ ਨਾਇਕ ਸਰਦਾਰ ਹਰਕ੍ਰਿਸ਼ਨ ਸਿੰਘ ਦੇਸ਼ ਦੀ ਸੁਰੱਖਿਆ ਕਰਦੇ ਰਜੌਰੀ, ਪੁੰਛ, ਜੰਮੂ ਕਸ਼ਮੀਰ ਵਿਖੇ 20 ਅਪ੍ਰੈਲ 2023 ਨੂੰ ਛੋਟੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਨੇ ਕਿਹਾ ਕਿ ਦੇਸ਼ ਦੀ ਖਾਤਰ ਕੁਰਬਾਨੀ ਦੇਣ ਵਾਲਾ ਇਨਸਾਨ ਹਮੇਸ਼ਾ ਲਈ ਅਮਰ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਸਾਨੂੰ ਆਪਣੇ ਦੇਸ਼ ਦੇ ਸੈਨਿਕ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਅਤੇ ਨਸ਼ਿਆਂ ਤੇ ਬੁਰਾਈ ਤੋਂ ਦੂਰ ਰਹਿ ਕੇ ਰਾਸ਼ਟਰੀ ਹਿੱਤ ਦੇ ਕੰਮਾਂ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਇਸ ਮੌਕੇ ਤੇ ਜਗਤਪਾਲ ਮਹਾਜਨ, ਜ਼ਿਲ੍ਹਾ ਚੇਅਰਮੈਨ ਨੇ ਕਿਹਾ ਕਿ ਵਿਗੜ ਰਹੀ ਨੌਜਵਾਨ ਪੀੜ੍ਹੀ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਟੀਚੇ ਨਾਲ ਸੰਸਥਾ ਆਪਣੇ ਮੰਜ਼ਿਲ ਵੱਲ ਅੱਗੇ ਵਧ ਰਹੀ ਹੈ। ਉਹਨਾਂ ਕਿਹਾ ਕਿ ਵਿਦਿਆਰਥੀਆਂ ਨੂੰ ਜਾਗਰੂਕ ਕਰਨਾ ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਇਹ ਸਾਡੇ ਦੇਸ਼ ਦਾ ਭਵਿੱਖ ਹਨ। ਉਹਨਾਂ ਕਿਹਾ ਕਿ ਇਹਨਾਂ ਕੈਂਪਾਂ ਵਿੱਚ ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਲਿਆ ਜਾਵੇਗਾ। ਇਸ ਮੌਕੇ ਗੁਰਦਾਸਪੁਰ ਤੋਂ ਪੰਕਜ ਮਹਾਜਨ, National Motivational Speaker, Brand Ambassador of Punjab Police ਅਤੇ ਸਿਵਲ ਹਸਪਤਾਲ ਬਟਾਲਾ ਤੋਂ ਡੇਵਿਡ ਗਿੱਲ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਨਸ਼ੇ ਕਰਨ ਨਾਲ ਜਿੱਥੇ ਦਿਮਾਗ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ, ਉੱਥੇ ਪੈਸੇ ਦੀ ਬਰਬਾਦੀ ਕਾਰਨ ਕਈ ਘਰ ਤਬਾਹ ਹੋ ਜਾਂਦੇ ਹਨ। ਇਸ ਮੌਕੇ ਸ਼ਹੀਦ ਸਰਦਾਰ ਹਰਕ੍ਰਿਸ਼ਨ ਸਿੰਘ ਦੀ ਧਰਮ ਪਤਨੀ ਦਲਜੀਤ ਕੌਰ ਅਤੇ ਦੋ ਬੇਟੀਆਂ ਨੇ ਵੀ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਸਮਾਗਮ ਵਿੱਚ ਸ਼ਹੀਦ ਹਰਕ੍ਰਿਸ਼ਨ ਸਿੰਘ ਦੀ ਫੋਟੋ ਰੱਖ ਕੇ ਸਾਰਿਆਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਅਤੇ ਦੇਸ਼ ਨੂੰ ਮਜ਼ਬੂਤ ਕਰਨ ਲਈ ਕਿਹਾ ਗਿਆ। ਸੁਨਹਿਰਾ ਭਾਰਤ ਵੱਲੋਂ ਸ਼ਹੀਦ ਕਿਸ਼ਨ ਸਿੰਘ ਪਿੰਡ ਤਲਵੰਡੀ ਭਾਰਤ ਦੇ ਪਰਿਵਾਰ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਕੂਲ ਦੇ principal Manjeet Singh Sandhu, doctor Madan Lal, lecturer political science, Neena Sharma, lecturer ਆਦਿ ਹਾਜ਼ਰ ਸਨ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube channel real news Punjabi. ਪੱਤਰਕਾਰ ਭਾਰਤ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਮੈਂ principal Manjeet Singh Sandhu, Government Senior Secondary Smart School Sheikhpur, ਜ਼ਿਲ੍ਹਾ ਗੁਰਦਾਸਪੁਰ। ਅੱਜ ਸਾਡੇ ਸਕੂਲ ਦੇ ਵਿੱਚ ਸੁਨਹਿਰਾ ਭਾਰਤ ਪੰਜਾਬ ਰਜਿਸਟਰਡ ਇਕਾਈ ਗੁਰਦਾਸਪੁਰ ਵੱਲੋਂ ਨਸ਼ਿਆਂ ਨੂੰ ਜਾਗਰੂਕਤਾ ਇੱਕ ਕੈਂਪ ਕਰਵਾਇਆ ਗਿਆ। ਮੈਨੂੰ ਇਹ ਬਹੁਤ ਹੀ ਵਧੀਆ, ਇਸ ਸੰਸਥਾ ਦਾ ਉਪਰਾਲਾ ਬਹੁਤ ਵਧੀਆ ਲੱਗਾ, ਜਿਸ ਵਿੱਚ ਮੇਰੇ ਸਕੂਲ ਦੇ ਵਿਦਿਆਰਥੀਆਂ ਨੇ, ਬੱਚਿਆਂ ਨੇ ਇਹ ਪਾਰਟੀਸਪੇਟ ਕੀਤਾ ਤੇ ਮੈਂ ਇਹ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਸਕੂਲਾਂ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਤਾਂ ਜੋ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਸਕੇ, ਕਿਉਂਕਿ ਅੱਜ ਨਸ਼ਿਆਂ ਦੀ ਲਤ ਜਿਹੜੀ ਆ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ। ਤੇ ਸਾਡੇ ਪੰਕਜ ਮਹਾਜਨ ਜੀ, ਜੋ ਕਿ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕੇ ਸੀ, ਉਹਨਾਂ ਨੇ ਆਪਣੀ ਰੀਅਲ ਸਟੋਰੀ, ਕਿਵੇਂ ਉਹਨਾਂ ਨਾਲ ਵਾਪਰਿਆ, ਕਿਵੇਂ ਨਸ਼ਿਆਂ ਤੋਂ ਮੁਕਤ ਹੋਏ ਆ, ਉਹ ਸਾਰੀ ਸਾਡੇ ਬੱਚਿਆਂ ਨੂੰ ਗੱਲ ਸੁਣਾਈ ਆ। ਇਹ ਸੁਣ ਕੇ ਬਹੁਤ ਵਧੀਆ ਲੱਗਾ ਤੇ ਮੈਂ ਇਹ ਸੰਸਥਾ ਦਾ ਇਹ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਸਕੂਲ ਦੀ ਚੋਣ ਕਰਕੇ ਸਾਡੇ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਜੀ। ਧੰਨਵਾਦ ਜੀ।
ਮੈਂ manager Atar Singh, senior vice president, ਸੁਨਹਿਰਾ ਭਾਰਤ ਪੰਜਾਬ। ਅੱਜ ਅਸੀਂ ਚੌਥਾ ਕੈਂਪ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਰੱਖਿਆ ਸੀ ਔਰ ਇਹ ਬਹੁਤ ਹੀ ਸਕਸੈਸਫੁਲ ਜਿਹੜਾ ਹੋਇਆ ਵਾ ਸ਼ੇਖੂਪੁਰਾ ਸਕੂਲ ਦੇ ਅੰਦਰ। ਪਹਿਲੀ ਗੱਲ ਤੇ ਸਕੂਲ ਹੀ ਬਹੁਤ ਵਧੀਆ ਵਾ। ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਔਰ ਇੰਨਾ ਸਟੈਂਡਰਡ ਸਕੂਲ ਦਾ ਹੀ ਦੇਖਣ ਨੂੰ ਮਿਲਿਆ ਵਾ ਕਿ ਇਉਂ ਲੱਗਦਾ ਸੀ ਜਿਸ ਤਰ੍ਹਾਂ ਸਕੂਲ ਆਫ ਐਮੀਨੈਂਸ 'ਚ ਆ ਗਏ ਹਾਂ। ਸੋ ਸਾਡਾ ਸੁਨਹਿਰਾ ਭਾਰਤ ਜਿਹੜਾ ਕੰਟੀਨਿਊਸ ਐਫਰਟ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੇ ਸਾਡੇ ਬੱਚੇ ਅੱਜ ਹੱਥਾਂ 'ਚੋਂ ਨਿਕਲਦੇ ਜਾ ਰਹੇ ਨੇ ਨਸ਼ਿਆਂ ਕਰਕੇ, ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾਏ, ਉਹਨਾਂ ਨੂੰ ਐਜੂਕੇਟ ਕੀਤਾ ਜਾਏ ਕਿ ਨਸ਼ੇ ਕਰਨਾ ਕਿੰਨੀ ਬੁਰੀ ਆਦਤ ਹੈ।
ਅੱਜ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਪੰਕਜ ਜੀ ਨੇ ਕਿੰਨੀ ਪੇਨਫੁਲ ਸਟੋਰੀ ਆਪਣੀ ਬੱਚਿਆਂ ਦੇ ਸਾਹਮਣੇ ਰੱਖੀ ਹੈ, ਵਾਕਈ ਇੱਕ ਬੰਦੇ ਨੇ ਜਿਹਨੇ ਆਪਣੇ ਪਿੰਡੇ ਤੇ ਸਾਰਾ ਸੰਤਾਪ ਹੰਢਾਇਆ, ਉਹ ਲੋਕਾਂ ਦੇ ਵਿੱਚ ਜਾ ਕੇ ਵਿਚਰ ਕੇ ਐਜੂਕੇਟ ਕਰੇਗਾ ਤੇ ਮੈਂ ਸਮਝਦਾ ਕਿ ਮੁਆਸ਼ਰੇ ਦੇ ਅੰਦਰ ਇੱਕ ਬਹੁਤ ਵਧੀਆ ਮੈਸੇਜ ਜਿਹੜਾ ਜਾਏਗਾ ਤਾਂ ਔਰ ਸਾਡੇ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਰਹਿਣ। ਫਿਰ ਗਿੱਧੇ, ਭੰਗੜੇ ਤੇ ਜੋ ਵੀ ਸਾਡੇ ਰਵਾਇਤੀ ਗੱਲਾਂ ਸਨ, ਉਹਨਾਂ ਨੂੰ ਇੱਕ ਵਾਰੀ ਫਿਰ ਅਸੀਂ ਪੰਜਾਬ ਦੇ ਅੰਦਰ ਲਿਆ ਕੇ ਤੇ ਖੁਸ਼ਹਾਲ ਜੀਵਨ ਜਿਹੜਾ ਬਤੀਤ ਕਰੀਏ। ਧੰਨਵਾਦ।
ਅੱਜ ਸੁਨਹਿਰਾ ਭਾਰਤ ਪੰਜਾਬ ਰਜਿਸਟਰ ਬਟਾਲਾ ਯੂਨਿਟ ਗੁਰਦਾਸਪੁਰ ਨੇ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੇਖੂਪੁਰ ਵਿੱਚ ਇੱਕ ਨਸ਼ੇ ਦੇ ਖਿਲਾਫ ਸੈਮੀਨਾਰ ਕੀਤਾ ਸੀ। ਜਿਹੜੀ ਸਾਡੀ ਸੁਨਹਿਰਾ ਭਾਰਤ ਸੰਸਥਾ, ਇਹਦਾ ਮੇਨ ਮਕਸਦ ਸ਼ਹੀਦ ਪਰਿਵਾਰਾਂ ਦੇ ਨਾਲ ਵੀ ਸੀ ਕਿ ਜਿਹੜੇ ਸਰਕਾਰਾਂ ਜਿਹੜੀਆਂ ਵੇਲੇ ਦੀਆਂ ਨੇ, ਉਹ ਆਣ ਜਿਹੜੇ ਸਾਡੇ ਸ਼ਹੀਦ ਹੁੰਦੇ ਨੇ ਬਾਰਡਰਾਂ ਦੇ ਉੱਤੇ, ਉਹਨਾਂ ਨੂੰ ਇੱਕ ਵਾਰੀ ਤੇ ਕੋਈ ਜਦੋਂ ਉਹਨਾਂ ਦਾ ਸਰੀਰ ਆਂਦਾ ਇੱਥੇ ਤੇ ਉਦੋਂ ਉਹਨਾਂ ਨੂੰ ਪੂਰਾ ਸਹਿਯੋਗ ਦੇਣ ਦੀ ਵਾਅਦੇ ਕਰਦੇ ਨੇ, ਬਾਅਦ ਵਿੱਚ ਉਹਨਾਂ ਨੂੰ ਮਿਲਦਾ ਕੁਝ ਨਹੀਂ। ਸੁਨਹਿਰਾ ਭਾਰਤ ਦਾ ਇੱਕ ਏਮ ਸੀ ਕਿ ਜਿਹੜੇ ਸ਼ਹੀਦ ਪਰਿਵਾਰ ਨੇ, ਉਹਨਾਂ ਨੂੰ ਵੀ ਨਾਲ ਰੱਖ ਕੇ ਵੇਲੇ ਦੇ ਵੇਲੇ ਅਸੀਂ ਉਹਨਾਂ ਨੂੰ ਕੋਈ ਨਾ ਕੋਈ ਸਤਿਕਾਰ ਸਨਮਾਨ ਦਈਏ ਜਾਂ ਤਾਂ ਹੀ ਉਹਨਾਂ ਨੂੰ ਯਾਦ ਰੱਖਿਆ ਜਾਏ। ਅੱਜ ਅਸੀਂ ਇੱਥੇ ਇੱਕ ਸ਼ਹੀਦ ਪਰਿਵਾਰ ਨੂੰ ਸਨਮਾਨਿਤ ਕੀਤਾ ਔਰ ਸਾਡੇ ਲਈ ਫਖਰ ਦੀ ਗੱਲ ਹੈ ਕਿ ਸਾਡੀ ਐਸੋਸੀਏਸ਼ਨ ਔਰ ਸਾਡੀ ਜਿਹੜੀ ਇਹ ਸੁਨਹਿਰਾ ਭਾਰਤ ਸੰਸਥਾ ਇਹ ਕੰਮ ਕਰ ਰਹੀ ਹੈ ਔਰ ਇਹ ਕਰਦੀ ਰਹੇਗੀ। ਧੰਨਵਾਦ ਜੀ।